ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰੀ ਫਿਰ ਤੋਂ ਨਵੇਂ ਬਲੌਗ ਦੇ ਵਿੱਚ। ਦਿਨ ਉਹੀ ਚੱਲ ਰਿਹਾ ਵਾ, ਆਪਾਂ Icefield Parkway ਦਾ ਟ੍ਰਿਪ ਕਰ ਰਹੇ ਹਾਂ। ਪਿਛਲਾ ਬਲੌਗ ਤੁਸੀਂ ਦੇਖਿਆ ਹੋਣਾ ਵਾ। ਆਪਾਂ ਇਹ ਬਲੌਗ ਅੱਡ ਤੋਂ ਬਣਾ ਰਹੇ ਹਾਂ ਜਿਹੜਾ ਆਪਾਂ Athabasca Glacier ਦਾ ਟੂਰ ਕਰਨਾ ਵਾ, ਕਿਉਂਕਿ ਪਿਛਲਾ ਬਲੌਗ ਨਹੀਂ ਬਹੁਤ ਜ਼ਿਆਦਾ ਲੰਬਾ ਹੋ ਜਾਣਾ ਸੀਗਾ। Icefield Parkway ਤੇ ਬਹੁਤ ਕੁਛ ਐਕਸਪਲੋਰ ਕਰਨ ਵਾਲਾ, ਤੇ ਆਪਾਂ Icefield adventure ਨਾਂ ਦਾ ਟੂਰ ਬੁੱਕ ਕੀਤਾ ਹੋਇਆ, ਜਿਹੜੇ ਆਪਾਂ ਨੂੰ ਸਪੈਸ਼ਲ ਬੱਸ ਰਾਹੀਂ ਆਪਾਂ Athabasca Glacier ਤੇ ਜਾ ਰਹੇ ਹਾਂ। ਗਲੇਸ਼ੀਅਰ ਨੂੰ ਐਕਸਪਲੋਰ ਕਰਾਂਗੇ, ਇਹ ਤੋਂ ਬਾਅਦ ਸਕਾਈ ਵਾਕ ਤੇ ਜਾ ਰਹੇ ਹਾਂ, ਜਿਹੜਾ ਕੱਚ ਦਾ ਫਲੋਰ ਬਣਾਇਆ ਹੋਇਆ ਵਾ, ਬਹੁਤ ਸੋਹਣੇ ਵਿਊ ਆ ਉੱਥੋਂ ਵੀ। 3 ਕੁ ਘੰਟੇ ਦਾ ਇਹ ਕੁੱਲ ਟੂਰ ਆ। ਸੋ ਸਾਰੇ ਇਸ ਬਲੌਗ ਦੇ ਵਿੱਚ ਆਪਾਂ ਜੋ ਕਵਰ ਕਰਾਂਗੇ। ਆਪਾਂ ਇਸ ਟਾਈਮ ਹੁਣ ਚੱਲੇ ਹਾਂ Athabasca Glacier ਤੇ।
ਹਾਂਜੀ, ਆਪਾਂ ਆਪਣੀ ਜੋ ਆਪਾਂ ਤੁਹਾਨੂੰ ਦੱਸਿਆ ਸੀ ਗਲੇਸ਼ੀਅਰ ਬੱਸ ਟੂਰ ਦੀ ਆਪਾਂ ਆਲਰੇਡੀ ਬੁਕਿੰਗ ਕੀਤੀ ਹੋਈ ਸੀ ਤੇ ਆਪਾਂ ਆਲਰੇਡੀ ਚੈੱਕ ਇਨ ਕਰ ਚੁੱਕੇ ਹਾਂ ਹੁਣ। ਸੋ ਆਪਣੇ ਕੋਲ 10-15 ਮਿੰਟ ਦਾ ਟਾਈਮ ਸੀਗਾ ਨੈਕਸਟ ਟੂਰ ਦੇ ਲਈ। ਸੋ ਆਪਾਂ ਵੇਟ ਕਰ ਰਹੇ ਹਾਂ ਆਪਣੀ ਬੱਸ ਦੀ ਤੇ ਆਪਾਂ ਹੁਣ ਸਟਾਰਬਕਸ ਨੂੰ ਇੰਜੋਏ ਕਰ ਰਹੇ ਹਾਂ। ਸੋਚਿਆ ਬਹੁਤ ਠੰਡ ਆ ਇੱਥੇ, ਮਾਈਨਸ ਦੇ ਵਿੱਚ ਟੈਂਪਰੇਚਰ ਆ, ਕਿ ਆਪਾਂ ਕਾਫੀ ਲੈ ਲਈਏ, ਕਿਉਂਕਿ ਆਪਾਂ ਨੂੰ ਆਲਮੋਸਟ ਉੱਥੇ 1 ਘੰਟਾ ਲੱਗ ਜਾਣਾ, ਹਨਾ ਰਵਿੰਦਰ?
ਨਹੀਂ, 3 ਘੰਟੇ ਦਾ ਟੂਰ ਆ ਇਹ ਕੁੱਲ।
ਓ ਹਾਂ, ਉੱਥੇ ਆਪਾਂ ਨੂੰ ਟਾਈਮ ਲੱਗ ਜਾਣਾ।
ਤੇ ਬਹੁਤ ਸੋਹਣਾ, ਵੈਸੇ ਧੁੱਪ ਬਹੁਤ ਵਧੀਆ ਨਿਕਲੀ ਹੋਈ ਆ।
ਹਾਂਜੀ।
ਤੇ ਹੁਣ ਆਪਾਂ ਕਾਫੀ ਪੀ ਕੇ ਚੱਲਦੇ ਹਾਂ, ਤੋਂ ਬਾਅਦ Athabasca Glacier ਦਾ ਟੂਰ ਕਰ।
ਹਾਂਜੀ।
ਸੋ ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ ਜੀ Columbia Icefield Discovery Centre, ਜਿਹੜਾ ਪਿਛਲੇ ਪਾਸੇ ਤੁਸੀਂ ਦੇਖਦੇ ਆ ਡਿਸਕਵਰੀ ਸੈਂਟਰ ਬਣਿਆ ਹੋਇਆ ਵਾ, ਤੇ ਮੇਰੇ ਇਸ ਪਾਸੇ Athabasca Glacier ਆ। ਸੋ ਸ਼ਟਲ ਬੱਸ ਲੈ ਕੇ ਆਪਾਂ ਪਾਰਕਿੰਗ ਲੋਟ 'ਚ ਆ ਚੁੱਕੇ ਹਾਂ, ਜਿੱਥੇ ਆਪਣੀਆਂ ਇਹ ਬੱਸਾਂ ਖੜੀਆਂ, ਸਪੈਸ਼ਲ ਬੱਸਾਂ ਬਣੀਆਂ ਹੋਈਆਂ ਇਹ, ਤੇ ਇਹਦਾ ਨਾਮ ਹੈਗਾ ਜੀ ਆਈਸ ਐਕਸਪਲੋਰਰ। ਤੇ ਇਹ ਲੈ ਕੇ ਆਪਾਂ ਹੁਣ ਜਾਣਾ ਵਾ ਗਲੇਸ਼ੀਅਰ ਦੇ ਉੱਤੇ। ਸੋ ਜਿਹੜੀਆਂ ਇਹ ਬੱਸਾਂ ਖੜੀਆਂ ਵਾ, ਇਹ ਹੁਣ ਆਪਣੀ ਇਹਨਾਂ ਦੀ ਸਰਵਿਸ ਹੋਣ ਵਾਲੀ ਆ, ਤੇ ਜਿਹੜੀਆਂ ਚੱਲਦੀ ਹਾਲਤ ਵਾਲੀਆਂ ਉਹ ਪਰਲੇ ਪਾਸੇ ਖੜੀਆਂ ਨੇ। 56 ਜਣੇ ਇਹਦੇ 'ਚ ਬਹਿ ਜਾਂਦੇ ਆ। ਜਿਹੜੀਆਂ ਨਵੀਆਂ ਬੱਸਾਂ ਨੇ ਰੀਫਰਬਿਸ਼ਡ ਹੋਈਆਂ ਹੋਈਆਂ, ਉਹ ਮਰਸੀਡੀਜ਼ ਦੇ ਇੰਜਣ ਆ, ਤੇ ਜਿਹੜੀਆਂ ਪੁਰਾਣੀਆਂ ਨੇ ਉਹ ਡਿਟਰਾਇਟ ਦੀ ਮੋਟਰ ਆ ਉਹਨਾਂ 'ਚ। ਤੇ ਜਿਹੜੇ ਇਹਦੇ ਟਾਇਰ ਆ, ਟਾਇਰਾਂ ਦਾ ਡਾਇਆਮੀਟਰ 5.5 ਫੁੱਟ ਡਾਇਆਮੀਟਰ ਆ ਇਹਦਾ। ਸਪੈਸ਼ਲ ਟਾਇਰ ਆ ਜਿਹੜੇ ਐਨ ਉੱਥੇ ਉੱਤੇ ਜਾ ਕੇ ਗਲੇਸ਼ੀਅਰ ਤੇ ਚੱਲਣੇ ਆ।
ਸ਼ੇਪ ਵੀ ਕੁਛ ਇਹਦੀ ਡਿਫਰੈਂਟ ਆ ਬੱਸ ਦੀ। ਸੋ ਇਹ ਆ ਜੀ Columbia Icefield Discovery Centre. So lodge ਬਣੇ ਹੋਏ ਆ ਜਿਹਦੀ ਬਾਲਕਨੀ ਚੋਂ ਗਲੇਸ਼ੀਅਰ ਦੇ ਵਿਊ ਆ, ਤੇ ਸਟਾਰਬਕਸ ਆ ਤੇ ਆਪਣਾ ਟਿਕਟ ਕਾਊਂਟਰ ਆ। ਜੇ ਆਨਲਾਈਨ ਟਿਕਟ ਨਹੀਂ ਬੁੱਕ ਕੀਤੀ ਆਪਣੇ Icefield adventure ਦੀ, ਤਾਂ ਇੱਥੋਂ ਟਿਕਟ ਲੈ ਸਕਦੇ ਆ। ਸੋ ਸਾਹਮਣੇ ਰਹਿ ਗਿਆ ਜੀ athabasca glacier. 1919 ਦੀ ਆ ਫੋਟੋ ਲੱਗੀ ਹੋਈ ਹੈ ਇੱਥੇ। 1919 'ਚ ਜਿਹੜਾ ਬਰਫ਼ ਦਾ ਪੱਧਰ ਆ, ਜਿੱਥੇ ਹੁਣ ਹਾਈਵੇ ਚੱਲ ਰਿਹਾ, ਇੱਥੇ ਤੱਕ ਸੀਗਾ, ਇੱਥੇ ਤੱਕ ਆਈ ਸੀਗੀ। ਹੁਣ ਤਾਂ ਅੱਧ ਤੋਂ ਵੀ ਪਿੱਛੇ ਹੀ ਰਹਿ ਗਿਆ ਕੰਮ, ਚਾਹੇ ਉਹ ਗਲੋਬਲ ਵਾਰਮਿੰਗ ਨੂੰ ਕਹਿ ਲਓ, ਚਾਹੇ ਕੋਈ ਹੋਰ ਕਾਰਨ ਸਮਝ ਲਓ।
ਆਪਣੀ ਸ਼ਟਲ ਬੱਸ ਆ ਚੁੱਕੀ ਆ, ਆਪਾਂ ਬੋਰਡਿੰਗ ਦੀ ਵੇਟ ਕਰ ਰਹੇ ਹਾਂਗੇ। ਬੱਸ ਬੋਰਡਿੰਗ ਸ਼ੁਰੂ ਹੋਣ ਲੱਗੀ ਆ ਹੁਣ ਆਪਣੀ। ਇਹ ਬੱਸ ਨੇ ਆਪਾਂ ਨੂੰ ਉੱਥੇ ਛੱਡ ਦੇਣਾ ਹੈ ਜਿੱਥੇ ਆਪਾਂ ਨੂੰ ਗਲੇਸ਼ੀਅਰ ਬੱਸ ਨੇ ਅੱਗੇ ਗਲੇਸ਼ੀਅਰ ਤੇ ਲੈ ਕੇ ਜਾਣਾ ਆ।
A nice lookout just outside of the Starbucks. It's bright yellow, pretty cool. I'd say worth a look if you have a moment. But by the 1970s, they
Speed here. And would you look at that? We have reached our top speed, everybody. I know, pretty speedy. <laughs> 65 square kilometers. That's about the same size as Vancouver, so it is massive. Now, it's also shaped like a big difference between them is that the Columbia Icefield is what creates the ice. It is completely still, but our glacier is constantly moving and bending with ice being pushed out of the ice field. Now, as our glacier was advancing,
ਸੋ ਇਸ ਟਾਈਮ ਆਪਾਂ ਡਾਊਨ ਹਿੱਲ ਉਤਰ ਰਹੇ ਹਾਂ, ਸਾਹਮਣੇ ਗਲੇਸ਼ੀਅਰ ਆ। 15 ਕੁ ਮਿੰਟ ਦੀ ਇਹ ਰਾਈਡ ਆ ਤੇ ਨਾਰਥ ਅਮਰੀਕਾ ਦੀ ਇਹ ਸਭ ਤੋਂ ਜ਼ਿਆਦਾ ਸਟੀਪ ਡਾਊਨ ਹਿੱਲ ਆ। ਸ਼ਾਇਦ ਵੀਡੀਓ ਦੇ ਵਿੱਚ ਵੀ ਦਿਖਦਾ ਹੋਊਗਾ, ਉਹ ਥੱਲੇ ਇੱਕ ਬੱਸ ਥੱਲੇ ਰਹਿ ਗਈ ਤੇ ਆਪਾਂ ਉਤਰ ਰਹੇ ਹਾਂ down hill.
Now, quick show of hands, has anyone actually been on a glacier before? No. Alrighty. Well, congratulations, everybody, because we are officially on the Athabasca Glacier. And I know it doesn't look like that right now, but I promise this is part of the glacier. It's what we call the ice core moraine. And if you look just
ਸੋ ਬੱਸ ਵਾਲੀ ਬੀਬੀ ਦੇ ਦੱਸਣ ਅਨੁਸਾਰ ਗਲੇਸ਼ੀਅਰ ਆ ਜਿਹੜਾ ਇਹ 2,40,000 ਸਾਲ ਪੁਰਾਣਾ ਵਾ, ਪਰ ਜਿੱਥੇ ਆਪਾਂ ਇਸ ਟਾਈਮ ਫਿਰ ਰਹੇ ਹਾਂ, ਬੱਸ ਜਾ ਰਹੀ ਆ, ਆਪਾਂ ਤੁਰ ਫਿਰ ਸਕਦੇ ਹਾਂ, ਇਹ ਵਾਲਾ ਜਿਹੜਾ ਏਰੀਆ ਵਾ ਇਹ 400 ਸਾਲ ਪਹਿਲਾਂ ਹੋਂਦ ਵਿੱਚ ਆਇਆ ਸੀ। ਪਰ ਜੇ ਕੁੱਲ ਆਪਾਂ athabasca glacier ਦੀ ਗੱਲ ਕਰੀਏ, 2,40,000 ਸਾਲ ਪਹਿਲਾਂ ਲਗਭਗ ਹੋਂਦ ਵਿੱਚ ਆਇਆ ਸੀਗਾ।
So if you look on the left, you'll notice that there's been lots of erosion here, and it's put around 3 feet of that rock and dirt right on the very sides of the glacial ice. And this has acted like an insulating blanket, kept the ice below it nice and cool and preserved it. So it's melted a
ਤੇ ਆਹ ਬੱਸ ਲੈ ਕੇ ਆਏ ਆ ਤੇ ਜਿਹੜੇ ਇਹਦੇ ਟਾਇਰ ਆ, ਤੁਸੀਂ ਦੇਖ ਸਕਦੇ ਆ ਕਿੰਨੇ ਵੱਡੇ ਟਾਇਰ ਆ, ਪਰ ਸਿਰਫ 20 PSI ਹਵਾ ਵਾ। ਸੋ ਸੁਪਰ ਲੋ ਏਅਰ ਪ੍ਰੈਸ਼ਰ ਰੱਖਣਾ ਪੈਂਦਾ ਇਹਦੇ 'ਚ ਤਾਂ ਕਿ ਆਈਸ ਦੀ ਇਸ ਪਰਤ ਦੇ ਉੱਤੇ ਇਹਨੂੰ ਚਲਾਉਣਾ ਸੌਖਾ ਰਹੇ। ਸੋ ਆਪਾਂ ਪਹੁੰਚ ਚੁੱਕੇ ਹਾਂ ਜੀ Athabasca Glacier ਤੇ। ਸੋ ਇਸ ਟਾਈਮ ਗਲੇਸ਼ੀਅਰ ਦੇ ਉੱਤੇ ਬਿਲਕੁਲ ਆਪਾਂ ਖੜ੍ਹੇ ਹਾਂ ਤੇ ਬਹੁਤ ਜ਼ਿਆਦਾ ਠੰਡ ਆ। ਤੇ ਜੇ ਮੈਂ ਗੱਲ ਕਰਾਂ, Athabasca Glacier 400 ਸਾਲ ਪੁਰਾਣਾ ਗਲੇਸ਼ੀਅਰ ਆ ਤੇ ਜਿਹੜਾ ਇਹਦੀ ਥਿਕੈਸਟ ਪੁਆਇੰਟ ਆ, ਜਿੱਥੇ ਕਹਿ ਲਓ ਵੀ ਸਭ ਤੋਂ ਵੱਧ ਬਰਫ਼ ਆ, ਉਹ 300 ਮੀਟਰ ਤੱਕ ਆ।
ਹਾਂਜੀ।
ਉਹ 300 ਮੀਟਰ ਦਾ ਥਿਕੈਸਟ ਪੁਆਇੰਟ ਆ। ਤੇ ਇਸ ਟਾਈਮ ਆਪਾਂ Athabasca Glacier ਤੇ ਖੜ੍ਹੇ ਆ। ਕੋਲੰਬੀਆ Icefield ਤੇ Jasper ਨੈਸ਼ਨਲ ਪਾਰਕ ਦੇ ਵਿੱਚ ਇਹ ਪੈਂਦਾ। ਤੇ ਤੁਸੀਂ ਆਲਾ ਦੁਆਲਾ ਦੇਖ ਸਕਦੇ ਆ ਸਾਰਾ ਕੁਝ, ਕਿੰਨਾ ਵਿਸ਼ਾਲ, ਕਿੰਨੇ ਉੱਚੇ ਉੱਚੇ ਰੌਕੀ ਮਾਊਂਟੇਨਸ, canadianrockies। ਤੇ ਆਪਾਂ ਇਸ ਟਾਈਮ ਫਿਰਦੇ ਆ ਗਲੇਸ਼ੀਅਰ ਉੱਤੇ ਤੇ ਇੱਥੇ ਬਾਉਂਡਰੀ ਲਾਈਨ ਲੱਗੀ ਹੋਈ ਆ ਤੇ ਇਹੀ ਦੱਸਿਆ ਜਾਂਦਾ ਵੀ ਇਹ ਬਾਉਂਡਰੀ ਲਾਈਨ ਦੇ ਅੰਦਰ ਅੰਦਰ ਰਹੋ। ਜਾ ਉੱਦਾਂ ਕਿਤੇ ਵੀ ਸਕਦੇ ਆ, ਪਰ ਉਹ ਚੱਕਰ ਇਹ ਆ ਵੀ ਸੇਫਟੀ ਕੰਸਰਨ ਹੋ ਜਾਂਦਾ ਵਾ। ਜਿੰਨੀ ਇਹ ਬਾਉਂਡਰੀ ਲਾਈਨ ਆ, ਉੱਥੇ ਗ੍ਰੇਡਿੰਗ ਕੀਤੀ ਹੋਈ ਆ, ਗ੍ਰੇਡਰ ਪ੍ਰੋਪਰ ਫੇਰਿਆ ਹੋਇਆ ਵਾ, ਤੁਰਨਾ ਫਿਰਨਾ ਸੌਖਾ ਵਾ। ਜੇ ਆਪਾਂ ਆਲੇ ਦੁਆਲੇ ਜਾਂਦੇ ਆ, ਤਿਲਕਣ ਬਾਜੀ ਆਈਸ ਬਣੀ ਹੋਈ ਆ, ਡਿੱਗਣ ਦਾ ਡਰ ਆ ਤੇ ਸੱਟ ਫੇਟ ਲੱਗਣ ਦਾ ਡਰ ਆ। ਸੋ ਜਿਹੜੀ ਇਹ ਆਈਸ ਆ, ਕਮਾਲ ਦੀ ਗੱਲ ਆ ਵੀ 400 ਸਾਲ ਪੁਰਾਣਾ ਗਲੇਸ਼ੀਅਰ ਆ ਇਹ। ਤੇ ਜੇ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਵਾਂ ਵੀ ਜਿੱਥੇ ਆਪਣਾ ਮੋਟੀ ਪਰਤ ਬਿਲਕੁਲ ਹੈਗੀ ਆ ਬਰਫ਼ ਦੀ, 300 ਮੀਟਰ ਤੱਕ ਆ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਆ ਵੀ ਕਿੰਨਾ ਕੁ ਵੱਡਾ ਤੇ ਕਿੰਨਾ ਕੁ ਵਿਸ਼ਾਲ ਇਹ ਗਲੇਸ਼ੀਅਰ ਆ। ਇੱਦਾਂ ਦਾ ਆਲਾ ਦੁਆਲਾ ਵਾ। ਸ਼ਾਮ ਦਾ ਟਾਈਮ ਆ, ਸੂਰਜ ਢਲ ਰਿਹਾ ਬਿਲਕੁਲ, ਸੂਰਜ ਆਪਣੇ ਸਾਹਮਣੇ ਢਲ ਰਿਹਾ ਵਾ ਤੇ ਸ਼ਾਮ ਦਾ ਟਾਈਮ। ਸੋ ਇਹ ਹੈ ਜੀ Athabasca Glacier.
ਜੇ ਗੱਲ ਕਰੀਏ ਨਾ, ਹਰੇਕ ਸਾਲ ਕਲਾਈਮੇਟ ਚੇਂਜ ਕਰਕੇ 5 ਮੀਟਰ ਤੱਕ ਬਰਫ਼ ਜਿਹੜੀ ਆ ਖੁਰੀ ਜਾਂਦੀ ਆ। ਖੈਰ, ਇੱਕ ਚਿੰਤਾ ਦਾ ਵਿਸ਼ਾ ਵੀ ਆ ਇਹ। ਸੋ ਸਾਹਮਣੇ ਉਹ ਲੌਜ ਰਹਿ ਗਿਆ, ਆਹ ਜਗ੍ਹਾ ਰਹਿ ਗਿਆ ਲੌਜ, ਉੱਥੋਂ ਆਪਾਂ ਆਏ ਆ। ਸੋ ਹੁਣ ਆਪਾਂ ਚੱਲੇ ਆਂ ਵਾਪਸ। ਇਹ ਤੋਂ ਬਾਅਦ ਆਪਾਂ ਜਾਣਾ ਜੀ ਸਕਾਈ ਵਾਕ ਤੇ, ਤੇ ਉਹ ਜਾ ਕੇ ਤੁਹਾਨੂੰ ਰੰਗ ਢੰਗ ਦਿਖਾਉਂਦੇ ਆ ਕਿੱਦਾਂ ਦਾ ਕੀ ਹਿਸਾਬ ਕਿਤਾਬ ਆ।
Now, did you folks see those little blue buggies out there today? Yeah, we did see them. So the things that look like teeny tiny blue ice explorers, those are actually a new addition this year. They're called Sherps, and they take people on an off-roading experience out on the glacier. And a lot of people wonder why they can go more.
ਸੋ ਆਪਾਂ Athabasca Glacier ਦਾ ਟੂਰ ਕਰਕੇ ਆਏ ਹਾਂ ਇਸ ਟਾਈਮ, ਤੇ ਆਪਾਂ ਇਸ ਟਾਈਮ ਖੜੇ ਹਾਂ ਇਸ ਏਰੀਆ ਦਾ ਨਾਂ ਹੈਗਾ ਟੋ ਆਫ ਗਲੇਸ਼ੀਅਰ। ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ ਵੀਡੀਓ ਦੇ ਵਿੱਚ ਇਸ ਟਾਈਮ ਲੋਕ ਹਾਈਕ ਕਰਕੇ ਵੀ ਗਲੇਸ਼ੀਅਰ ਤੇ ਜਾ ਰਹੇ ਆ। ਬਹੁਤ ਹਿੰਮਤੀ ਮੈਂ ਤਾਂ ਕਹੂੰਗਾ। ਅਸੀਂ ਵੀ ਪਿਛਲੇ ਸਾਲ ਇਹ ਪੰਗਾ ਲਿਆ ਸੀਗਾ, ਪਰ ਉਹ ਉੱਥੇ ਕੁ ਤੱਕ ਜਾ ਕੇ ਮੁੜਿਆ ਏ ਕਿਉਂਕਿ ਐਲੀਵੇਸ਼ਨ ਬਹੁਤ ਜ਼ਿਆਦਾ ਹੋ ਜਾਂਦੀ ਆ। ਪਰ ਜਿਹੜੇ ਤਗੜੇ ਹਾਈਕਰ ਆ, ਟਰੈਕਰ ਤਕੜੇ ਆ, ਅਕਸਰ ਉਹ ਹਾਈਕਿੰਗ ਕਰਦੇ ਰਹਿੰਦੇ ਆ, ਉਹ ਇੱਥੋਂ ਹਾਈਕਿੰਗ ਕਰਕੇ ਵੀ ਗਲੇਸ਼ੀਅਰ ਤੱਕ ਜਾਂਦੇ ਆ। ਤੇ ਜਿਸ ਏਰੀਏ 'ਚ ਆਪਾਂ ਖੜੇ ਆ ਇਸ ਟਾਈਮ, ਇਹ ਇੱਕ ਨਾ ਸੋਚਣ ਵਾਲੀ ਤੇ ਇੱਕ ਚਿੰਤਾਜਨਕ ਗੱਲ ਵੀ ਆ, ਕਿਉਂਕਿ ਜਿੱਥੇ ਆਪਾਂ ਇਸ ਟਾਈਮ ਖੜੇ ਆ, 1940 ਦੇ ਵਿੱਚ ਇੱਥੇ ਤੱਕ ਗਲੇਸ਼ੀਅਰ ਸੀਗਾ। ਤੁਸੀਂ ਹੈਰਾਨ ਰਹਿ ਜਾਓਗੇ, 1910 ਦੇ ਏਰੀਏ ਦੇ ਵਿੱਚ ਜਿੱਥੇ ਹਾਈਵੇ ਚੱਲ ਰਿਹਾ ਇਸ ਟਾਈਮ, ਹਾਈਵੇ 93 ਚੱਲ ਰਿਹਾ ਵਾ, ਜਿਹੜਾ ਆਪਾਂ ਟੂਰ ਕਰ ਰਹੇ ਆ Icefield Parkway ਦਾ, 1910 ਦੇ ਵਿੱਚ ਗਲੇਸ਼ੀਅਰ ਉੱਥੇ ਤੱਕ ਸੀਗਾ। ਸੋ ਹੌਲੀ ਹੌਲੀ ਕਲਾਈਮੇਟ ਚੇਂਜ ਕਹਿ ਲਓ ਵੀ ਪਿਘਲ ਪਿਘਲ ਕੇ ਬਰਫ਼, ਇਸ ਟਾਈਮ ਗਲੇਸ਼ੀਅਰ ਅੱਧਾ ਹੀ ਰਹਿ ਗਿਆ ਵਾ, ਅੱਧੇ ਤੋਂ ਵੀ ਘੱਟ ਗਿਆ। ਸੋ ਇਹ ਇੱਕ ਚਿੰਤਾਜਨਕ ਗੱਲ ਆ। ਇਹ ਤੋਂ ਬਾਅਦ ਹੁਣ ਆਪਾਂ ਸਕਾਈ ਵਾਕ ਤੇ ਚੱਲੇ ਆ, ਉਹ ਤੁਹਾਨੂੰ ਦਿਖਾਉਂਦੇ ਆ ਜਾ ਕੇ ਵੀ ਸਕਾਈ ਵਾਕ ਕੀ ਚੀਜ਼ ਆ ਤੇ ਕਿੱਦਾਂ ਦਾ ਨਜ਼ਾਰਾ ਆਲੇ ਦੁਆਲੇ ਦਾ। ਤੇ ਗਲੇਸ਼ੀਅਰਾਂ ਦੇ ਵਿੱਚ ਆਪਾਂ ਖੜੇ ਹੋਣ ਕਰਕੇ ਆਲੇ ਦੁਆਲੇ 7-8 ਪਹਾੜੀ ਚੋਟੀਆਂ ਵਾ ਜਿਨ੍ਹਾਂ ਤੇ ਬਰਫ਼ ਪਈ ਹੋਈ ਆ ਤੇ ਮੌਸਮ ਦਾ ਪਤਾ ਨਹੀਂ ਲੱਗਦਾ। ਕਿਸੇ ਟਾਈਮ ਇੱਥੇ ਧੁੱਪ ਤੇ ਹੁਣ ਪੂਰੀ ਕੰਬਾਊ ਠੰਡ ਪਈ ਹੋਈ ਆ, ਪੂਰੀ ਐਨ ਕੰਬੀ ਜਾਂਦੇ ਆ ਖੜੇ ਇੱਥੇ, ਤੇ ਮੋਟੀਆਂ ਜੈਕਟਾਂ ਪੈ ਗਈਆਂ ਨੇ, ਪਿੱਛੇ ਧੁੱਪ ਸੀਗੀ। ਸੋ ਕੁਛ ਨਹੀਂ ਪਤਾ ਲੱਗਦਾ ਇੱਥੇ ਜਦੋਂ ਮੌਸਮ ਬਦਲਦਾ, ਪਲ ਪਲ 'ਚ ਮੌਸਮ ਬਦਲਦਾ ਵਾ। ਠੰਡ ਬਹੁਤ ਜ਼ਿਆਦਾ ਇਸ ਟਾਈਮ। ਤੇ ਹੁਣ ਆਪਾਂ ਚੱਲਦੇ ਹਾਂ ਇਹ ਤੋਂ ਬਾਅਦ ਸਕਾਈ ਵਾਕ ਤੇ। ਇਦਾਂ ਦੇ ਇੱਥੇ ਜਿਹੜੇ ਮੀਲ ਪੱਥਰ ਲੱਗੇ ਹੋਏ ਆ, 1925 ਚ ਗਲੇਸ਼ੀਅਰ ਇੱਥੇ ਤੱਕ ਸੀਗਾ। ਸੋ ਹੁਣ ਤੁਹਾਨੂੰ ਜਿਹੜੀ ਚੀਜ਼ ਮੈਂ ਪਹਿਲਾਂ ਦੱਸ ਰਿਹਾ ਸੀ ਉਹ ਅੰਦਾਜ਼ਾ ਲੱਗੂਗਾ। The glacier was here in 1925. ਸੋ ਸਾਹਮਣੇ ਉਹ ਗਲੇਸ਼ੀਅਰ ਹੁਣ ਉਹ ਉੱਥੇ ਰਹਿ ਗਿਆ, ਅੱਧੇ ਤੋਂ ਵੀ ਘੱਟ ਹੀ ਰਹਿ ਗਿਆ ਹੁਣ।
ਸੋ ਇਹ ਹੈ ਜੀ ਸ਼ਟਲ ਬੱਸ ਜਿਹੜੀ ਆਪਾਂ ਲੈ ਕੇ ਆਏ ਆ ਸਕਾਈ ਵਾਕ ਤੇ। ਸਾਹਮਣੇ ਉਤਰਨ ਸਾਰ ਕੁਛ ਇਦਾਂ ਦਾ ਵਿਊ ਆ, ਥੱਲੇ ਬਿਲਕੁਲ ਖਾਈ, ਸੋਹਣੀ ਵਾਦੀ ਤੇ ਉੱਚੇ ਉੱਚੇ ਰੌਕੀ ਮਾਊਂਟੇਨਸ। ਸੋ ਆਪਾਂ ਹੁਣ ਚੱਲੇ ਆ ਸਕਾਈ ਵਾਕ ਵੱਲ ਨੂੰ। ਕੀ ਚੀਜ਼ ਆ, ਕੀ ਸ਼ੈ ਆ, ਕਿਹਨੂੰ ਸਕਾਈ ਵਾਕ ਕਹਿੰਦੇ ਆ, ਉਹ ਜਾ ਕੇ ਦਿਖਾਉਂਦੇ ਆ। ਤੇ ਆਲਾ ਦੁਆਲਾ ਕੁਛ ਇਦਾਂ ਦਾ ਆ, ਜਿਵੇਂ ਕੋਈ ਮੂਵੀ ਦਾ ਸੀਨ ਚੱਲਦਾ ਹੁੰਦਾ ਵਾ। ਇੰਨਾ ਸੋਹਣਾ ਮਾਹੌਲ, ਇੰਨਾ ਸੋਹਣਾ ਨਜ਼ਾਰਾ, ਆਲੇ ਦੁਆਲੇ ਉੱਚੇ ਉੱਚੇ ਪਹਾੜ ਤੇ ਸਨੋ ਪਈ ਹੋਈ ਆ ਹਲਕੀ ਹਲਕੀ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਆ, ਬਿਲਕੁਲ ਡਾਊਨ ਡੂੰਘੀ ਖਾਈ ਆ ਇੱਥੇ। ਤੇ ਇੱਧਰਲੇ ਪਾਸੇ ਆ ਫੈਂਸ ਲਾਈ ਹੋਈ ਆ ਤੇ ਪਰਲੇ ਪਾਸੇ ਨਾਲ ਇਹਦੇ ਹਾਈਵੇ ਚੱਲਦਾ 93। ਇੱਕ ਚੀਜ਼ ਇਹਨਾਂ ਦੀ ਵਧੀਆ, ਕਿਉਂਕਿ ਆ ਫੈਂਸ ਵੀ ਇਸੇ ਕਰਕੇ ਲਾਈ ਆ, ਕਿਉਂਕਿ ਇੱਥੇ ਪਰਸਨਲ ਗੱਡੀਆਂ ਨਹੀਂ ਲਿਆ ਸਕਦੇ। ਉੱਦਾਂ ਪਾਰਕਿੰਗ ਬਣੀ ਹੋਈ ਆ ਪ੍ਰੋਪਰ, ਪਰ ਪਰਸਨਲ ਗੱਡੀਆਂ ਨਹੀਂ ਲਿਆ ਸਕਦੇ, ਕਿਉਂਕਿ ਜੇ ਇਹਨਾਂ ਨੇ ਐਕਸੈਸ ਦੇਤੀ ਫਿਰ ਇਹਨਾਂ ਦੇ ਪੈਕੇਜ ਕਿਹਨੇ ਬਾਏ ਕਰਨੇ ਆ। ਸੋ ਉਹਦੇ ਕਰਕੇ ਆ ਫੈਂਸ ਲਾਈ ਹੋਈ ਆ ਬਈ ਲੋਕ ਇੱਥੇ ਨਾਲ ਸਾਈਡ ਤੇ ਗੱਡੀਆਂ ਲਾ ਕੇ ਨਾ ਇੱਥੇ ਆ ਜਾਣ ਕਿਤੇ। ਸੋ ਇਹ ਆ ਜੀ ਸਕਾਈ ਵਾਕ, ਯਾਨੀ ਅਸਮਾਨ ਦੇ ਉੱਤੇ ਤੁਰਨਾ। ਸੋ ਇਦਾਂ ਦਾ ਇਹ ਗਲਾਸ ਦਾ ਫਲੋਰ ਬਣਾਇਆ ਹੋਇਆ ਵਾ, ਕਰਵ ਸਟਾਈਲ ਆ ਇਹ। ਤੇ ਇਸ ਟਾਈਮ ਆਪਾਂ ਫਿਰ ਰਹੇ ਆ ਸਕਾਈ ਵਾਕ ਕਰ ਰਹੇ ਆ ਅਸਮਾਨ ਦੇ ਉੱਤੇ ਜੀ, ਕਹਿੰਦੇ ਫਿਰ ਰਹੇ ਆ ਆਪਾਂ। ਸੋ ਇਹ ਸਾਰਾ ਗਲਾਸ ਫਲੋਰ ਆ।
ਤੇ ਬਹੁਤ ਸੋਲਿਡ ਸਪੋਰਟਾਂ ਲਾਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਲੋਹੇ ਦੀਆਂ ਸਪੋਰਟਾਂ ਨੇ। ਤੇ 35 ਫੁੱਟ ਇਹ ਟੋਟਲ ਆ। ਤੇ ਜਿਹੜਾ ਥੱਲੇ ਬਿਲਕੁਲ ਤਲ ਆ, ਉਹ ਤੋਂ ਆਪਾਂ 918 ਫੁੱਟ ਉੱਚੇ ਖੜੇ ਆ। ਸੋ ਇਦਾਂ ਦਾ ਪੂਰਾ ਗੋਲ ਚੱਕਰ ਆਪਾਂ ਲਾ ਸਕਦੇ ਹਾਂ ਇਹਦੇ ਉੱਤੋਂ ਦੀ, ਇੱਕ ਪਾਸਿਓਂ ਐਂਟਰ ਹੋ ਕੇ ਦੂਜੇ ਪਾਸੇ ਐਗਜ਼ਿਟ ਆ ਇਹਦਾ। ਤੇ ਜਿਹੜਾ ਇਹਦਾ ਉੱਪਰਲਾ ਫਲੋਰ ਆ, 2 ਸਾਲਾਂ ਬਾਅਦ ਇਹ ਗਲਾਸ ਫਲੋਰ ਚੇਂਜ ਹੁੰਦਾ ਵਾ। ਤੇ ਦੋ ਫਲੋਰ ਨੇ, ਇੱਕ ਹੇਠਲੇ ਪਾਸੇ ਆ, ਇੱਕ ਉੱਪਰਲੇ ਪਾਸੇ ਆ। ਸੋ ਪ੍ਰੋਪਰ ਸੇਫਟੀ ਦੇਖੀ ਜਾਂਦੀ ਹੈ, ਜਿਹੜੀਆਂ ਇੰਸਪੈਕਸ਼ਨ ਆ ਉਹ ਰੈਗੂਲਰ ਕਰਦੇ ਰਹਿੰਦੇ ਆ। ਸਾਹਮਣੇ ਗਲੇਸ਼ੀਅਰ, ਰੌਕੀ ਮਾਊਂਟੇਨ, ਇਦਾਂ ਦਾ ਆਲਾ ਦੁਆਲਾ ਵਾ ਤੇ ਥੱਲੇ ਦਰਿਆ ਚੱਲ ਰਿਹਾ ਵਾ। ਸੋ ਬਹੁਤ ਸੋਹਣਾ ਵਿਊ ਆ। ਸੋ ਇੱਥੇ ਇੱਕ ਹੋਰ ਗੱਲ ਮੈਂ ਜ਼ਰੂਰ ਸਾਂਝੀ ਕਰਨੀ ਚਾਹੂੰਗਾ। ਬੇਸ਼ੱਕ ਆਲਾ ਦੁਆਲਾ ਬਹੁਤ ਸ਼ਾਨਦਾਰ ਆ, ਕੁਦਰਤ ਬਹੁਤ ਜ਼ਿਆਦਾ ਮਿਹਰਬਾਨ ਆ, ਪਰ ਮੈਂ ਕਿਸੇ ਕਮਿਊਨਿਟੀ ਨੂੰ ਜਾਂ ਕਿਸੇ ਤਬਕੇ ਦਾ ਨਾਮ ਨਹੀਂ ਲੈਂਦਾ, ਪਰ ਆਪਣੇ ਇੰਡੀਅਨ ਸੀਗੇ, 15-16 ਜਾਣੇ ਸੀਗੇ, ਜਿਹੜੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਸ ਜਿਹੜਾ ਸਕਾਈ ਵਾਕ ਆ, ਜਿਹੜਾ ਪੁਲ ਜਿਹਾ ਬਣਿਆ ਹੋਇਆ, ਉਹਨੂੰ ਬਲੌਕ ਕਰੀ ਖੜੇ ਸੀਗੇ। ਨਾ ਕਿਸੇ ਹੋਰ ਨੂੰ ਫੋਟੋਆਂ ਖਿਚਾਉਣ ਦੇ ਰਹੇ ਸੀ, ਨਾ ਕਿਸੇ ਹੋਰ ਨੂੰ ਉੱਥੇ ਤੁਰਨ ਦੇ ਰਹੇ ਸੀਗੇ। ਉਹ ਕਾਫੀ ਲੰਮੇ ਸਮੇਂ ਤੋਂ ਜਿਹੜੀ ਇੱਥੇ ਗੋਰੀ ਕੰਮ ਕਰਦੀ ਸੀ ਸਟਾਫ ਦੀ, ਉਹ ਦੱਸਦੀ ਆ ਵੀ ਇਹਨਾਂ ਨੂੰ 3, 3.5 ਘੰਟੇ ਹੋ ਗਏ। ਤੇ ਸੋ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ, ਜਿਹੜੀਆਂ ਆਨਲਾਈਨ ਸੋਸ਼ਲ ਮੀਡੀਆ ਤੇ ਜਿਹੜੀ ਨਫ਼ਰਤ ਫੈਲੀ ਹੋਈ ਆ, ਉਹ ਕਿਤੇ ਨਾ ਕਿਤੇ ਆਹ ਗੱਲਾਂ ਕਰਕੇ ਹੀ ਆ। ਉਹ 15-16 ਜਾਣੇ ਸੀ, ਬੇਵਕੂਫੀ ਵਾਲੀ ਤੇ ਹੈਰਾਨੀ ਵਾਲੀ ਗੱਲ ਸੀ, ਗਰੁੱਪ ਫੋਟੋ ਖਿਚਾਉਣ ਲੱਗੇ ਤਾਂ 15 ਦੇ 15 ਜਾਣਿਆਂ ਨੇ ਆਪਦਾ ਫੋਨ ਫੜਾ ਫੜਾ ਕੇ ਫੋਟੋ ਖਿਚਾਈ ਵੀ ਤੁਸੀਂ ਇੱਕ ਜਣਾ ਫੋਟੋ ਖਿੱਚੋ ਤੇ ਉਹ ਆਪਸ 'ਚ ਤੁਸੀਂ ਸ਼ੇਅਰ ਕਰ ਲਓ, ਆਪ ਵੀ ਆਨੰਦ ਮਾਣੋ ਤੇ ਹੋਰ ਜਿਹੜੇ ਲੋਕ ਆਉਂਦੇ ਆ ਉਹਨਾਂ ਨੂੰ ਵੀ ਆਨੰਦ ਮਾਣਨ ਦੇਵੋ। ਬੇਸ਼ੱਕ ਕੋਈ ਟਾਈਮ ਲਿਮਿਟ ਨਹੀਂ ਗੀ, 20-20 ਮਿੰਟ ਬਾਅਦ ਜਿਹੜੀ ਵਾਪਸੀ ਦੀ ਬੱਸ ਚੱਲਦੀ ਆ, ਕਦੇ ਵੀ ਵਾਪਸ ਜਾ ਸਕਦੇ ਆ, ਪਰ ਇੱਕ ਟੂਰਿਸਟ ਸਪੌਟ ਆ ਤੇ ਉਹਨੂੰ ਪਿਛਲੇ 4 ਘੰਟੇ ਤੋਂ ਬਲੌਕ ਕਰਨਾ ਵੀ ਕੋਈ ਬਾਹਲੀ ਜਾਇਜ਼ ਗੱਲ ਨਹੀਂ ਗੀ। ਜਦੋਂ ਤੁਹਾਨੂੰ ਸਟਾਫ ਵਾਰ-ਵਾਰ ਕਹਿ ਰਿਹਾ ਵਾ, ਸਟਾਫ ਦੀ ਨਹੀਂ ਤੁਸੀਂ ਸੁਣ ਰਹੇ, ਜਿਹੜੇ ਆਲੇ ਦੁਆਲੇ ਲੋਕ ਨੇ ਮੱਥੇ ਵੱਟ ਉਹਨਾਂ ਦੇ ਪਾਏ ਹੋਏ ਆ, ਉਹ ਚੀਜ਼ ਨੂੰ ਤੁਸੀਂ ਨੋਟ ਨਹੀਂ ਕਰ ਰਹੇ। ਸੋ ਇਹ ਕੋਈ ਬਹੁਤੀਆਂ ਸੋਹਣੀਆਂ ਗੱਲਾਂ ਨਹੀਂ ਹੁੰਦੀਆਂ। ਸੋ ਇਹ ਸੀ ਜੀ ਅੱਜ ਦੀ ਵੀਡੀਓ, ਉਮੀਦ ਆ ਤੁਹਾਨੂੰ ਪਸੰਦ ਆਈ ਹੋਊਗੀ। ਕੰਮਾਂ ਕਾਰਾਂ ਕਰਕੇ ਵੀਡੀਓ ਪਾਉਣ ਨੂੰ ਥੋੜ੍ਹਾ ਜਿਹਾ ਲੇਟ ਹੋ ਗਏ। ਆਉਣ ਵਾਲੇ ਦਿਨਾਂ 'ਚ ਕੋਸ਼ਿਸ਼ ਕਰਾਂਗੇ ਬੈਕ ਟੂ ਬੈਕ ਵੀਡੀਓ ਪਾਇਆ ਕਰੀਏ। ਤੁਸੀਂ ਆਪਣਾ ਪਿਆਰ, ਆਪਦਾ ਸਾਥ ਇੱਦਾਂ ਹੀ ਦਿੰਦੇ ਰਹੋ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।